ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ intqal ਬਾਰੇ। intqal ਕੀ ਹੈ?
ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ kanooni jankari ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। intqal ਕੀ ਹੁੰਦਾ ਹੈ? ਇੱਕ ਵਿਅਕਤੀ ਹੈ ਜੋ ਪਹਿਲਾਂ ਮਾਲਕ ਸੀ ਆਪਣੀ ਪ੍ਰਾਪਰਟੀ ਜਿਹੜੀ ਹੈਗੀ ਉਹਦੀ, ਜਦੋਂ ਉਹ ਕਿਸੇ ਹੋਰ ਵਿਅਕਤੀ ਨੂੰ ਵੇਚ ਦਿੰਦਾ ਹੈ, ਜਿਹੜੇ ਨੂੰ ਵੇਚਿਆ ਉਸਨੇ, ਜਿਸ ਵਿਅਕਤੀ ਨੂੰ ਵੇਚਿਆ, ਉਹ ਨਵੇਂ ਮਾਲਕ ਦਾ ਨਾਂ ਜਿਹੜਾ ਰੈਵਨਿਊ ਰਿਕਾਰਡ ਦੇ ਵਿੱਚ ਚੜ੍ਹ ਜਾਂਦਾ ਅਤੇ ਪੁਰਾਣਾ ਜਿਹੜਾ ਹੁੰਦਾ ਉਹਦਾ ਖਾਰਜ ਹੋ ਜਾਂਦਾ। ਜਿਹੜਾ intqal ਹੈ ਉਹ ਹਲਕਾ ਪਟਵਾਰੀ ਜਿਹੜਾ ਹੈ, ਉੱਥੋਂ ਦਾ ਹਲਕਾ ਪਟਵਾਰੀ ਹੈ, ਉਸ ਵੱਲੋਂ ਰਜਿਸਟਰ 'ਚ ਦਰਜ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਕਾਨੂੰਗੋ ਹੈ ਉਹਦੇ ਵੱਲੋਂ ਚੈੱਕ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜਾ ਮਾਲ ਅਫਸਰ ਹੈ intqal ਦਾ ਫੈਸਲਾ ਕਰਦਾ। intqal ਨੂੰ ਜਿਹੜਾ ਹੈਗਾ ਇੰਗਲਿਸ਼ 'ਚ mutation ਵੀ ਕਹਿੰਦੇ ਆ, ਆਮ ਕਈ ਜਗ੍ਹਾ ਤੇ ਦਾਖਿਲ ਖ਼ਾਰਿਜ ਵੀ ਕਿਹਾ ਜਾਂਦਾ ਇਹਨੂੰ। intqal ਰਾਹੀਂ ਜਿਹੜਾ ਹੈ ਨਵੇਂ ਮਾਲਕ ਦਾ ਨਾਂ ਫਰਦ 'ਚ ਚੜ੍ਹਾਇਆ ਜਾਂਦਾ ਅਤੇ ਪੁਰਾਣੇ ਮਾਲਕ ਦਾ ਨਾਂ ਜਿਹੜਾ ਖਾਰਜ ਕੀਤਾ ਜਾਂਦਾ। intqal ਰਾਹੀਂ ਜਿਹੜਾ ਹੈਗਾ ਨਵਾਂ ਜੋ ਮਾਲਕ ਹੈ ਉਹਦਾ ਨਾਂ ਆਪਣੇ ਆਪ ਸਰਕਾਰ ਦੇ ਰਿਕਾਰਡ ਦੇ ਵਿੱਚ ਚੜ੍ਹ ਜਾਂਦਾ, ਉਹ ਸਰਕਾਰ ਦੇ ਜਿਹੜੇ ਰਿਕਾਰਡ 'ਚ ਖੁਦ ਮਾਲਕ ਬਣ ਜਾਂਦਾ ਉਹ। ਜਦੋਂ ਕੋਈ ਵਿਅਕਤੀ ਜ਼ਮੀਨ ਸੰਬੰਧੀ ਬੈਅ, ਤਬਾਦਲਾ, ਵਿਰਾਸਤ, ਪਟਾ, ਰਹਿਣ, ਆੜ ਰਹਿਣ ਆਦਿ ਰਾਹੀਂ ਹੱਕ ਪ੍ਰਾਪਤ ਕਰਦਾ ਹੈ ਤਾਂ ਮਾਲ ਦੇ ਰਿਕਾਰਡ ਦੀ ਸੋਧ ਲਈ ਪਟਵਾਰੀ intqal ਦਰਜ ਕਰਦਾ। ਪਟਵਾਰੀ ਹਲਕਾ ਹੁੰਦਾ ਜਿਹੜਾ, ਉਹਦੇ ਕੋਲ ਜ਼ਮੀਨ ਦੇ ਹੱਕਾਂ ਦੀ ਤਬਦੀਲੀ ਵਾਸਤੇ ਇੱਕ ਰਜਿਸਟਰ ਲੱਗਿਆ ਹੁੰਦਾ, ਇਸ ਨੂੰ intqal ਰਜਿਸਟਰ ਕਿਹਾ ਜਾਂਦਾ। ਪਟਵਾਰੀ ਹਲਕੇ ਵੱਲੋਂ ਜਦੋਂ intqal ਦਰਜ ਕੀਤਾ ਜਾਂਦਾ ਹੈ ਤਾਂ ਬਾਅਦ ਚ ਕਾਨੂੰਗੋ ਜਿਹੜਾ ਹਲਕੇ ਦਾ, ਉਸ ਵੱਲੋਂ intqal ਦਾ ਮੁਕਾਬਲਾ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜਾ ਮਾਲ ਅਫਸਰ ਹੈ intqal ਦਾ ਫੈਸਲਾ ਕਰਦਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ kanooni jankari ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।